ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ le frasi utili, ਜਿਹੜੀ ਕਿ ਤੁਹਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆ ਸਕਦੇ ਨੇ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਇਸ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ video start. Parlo a un cliente importante. Parlo a un cliente importante. ਮੈਂ ਇੱਕ ਮਹੱਤਵਪੂਰਨ ਗਾਹਕ ਦੇ ਨਾਲ ਗੱਲ ਕਰ ਰਿਹਾ ਹਾਂ ਜਾਂ ਕਰਦਾ ਹਾਂ। Cliente ਭਾਵ ਹੁੰਦਾ ਗਾਹਕ, importante ਮਤਲਬ ਹੁੰਦਾ ਮਹੱਤਵਪੂਰਨ। Parlo ਹੈਗੀ ਹੈ ਜੀ verbo parlare ਦਾ io ਦੇ ਨਾਲ coniugazione। Ho bisogno di parlare a te. Ho bisogno di parlare a te. ਮੈਨੂੰ ਤੇਰੇ ਨਾਲ ਗੱਲ ਕਰਨ ਦੀ ਜ਼ਰੂਰਤ ਹੈ ਜਾਂ ਮੈਨੂੰ ਲੋੜ ਹੈ ਤੇਰੇ ਨਾਲ ਗੱਲ ਕਰਨ ਦੀ। A te ਮਤਲਬ ਤੇਰੇ ਨਾਲ। ਇੱਥੇ ਪ੍ਰੈਪੋਜੀਜ਼ੀਓਨੇ ਆ ਯੂਜ਼ ਕੀਤੀ ਆ ਮੈਂ ਇਸ ਵੀਡੀਓ ਦੇ ਵਿੱਚ ਤਕਰੀਬਨ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ। Consegno il documento a un collega. Consegno ਮੈਂ ਭੇਜਦਾ ਹਾਂ ਜਾਂ ਡਿਲੀਵਰ ਕਰਦਾ ਹਾਂ, il documento ਦਸਤਾਵੇਜ਼, a un collega। Collega ਹੁੰਦਾ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਨੇ, ਤੁਹਾਡੇ ਸਾਥੀ, ਤੁਹਾਡੇ ਜੋਬ ਦੇ ਉੱਤੇ ਜਿੰਨੇ ਵੀ ਜਾਣੇ ਤੁਹਾਡੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ colleghi ਕਿਹਾ ਜਾਂਦਾ ਹੈ ਅਤੇ ਇੱਕ ਸ਼ਬਦ ਹੈ ਤਾਂ collega ਕਿਹਾ ਜਾਏਗਾ। Rispondo a una email. Rispondo ਮੈਂ ਜਵਾਬ ਦਿੰਦਾ ਹਾਂ, a una email ਇੱਕ ਈਮੇਲ ਦਾ। ਈਮੇਲ ਤੁਹਾਨੂੰ ਪਤਾ ਹੀ ਆ, ਇਲੈਕਟ੍ਰੋਨਿਕ ਮੇਲ ਨੂੰ ਬੋਲਿਆ ਜਾਂਦਾ ਹੈ। ਇਸ ਵੀਡੀਓ ਦੇ ਵਿੱਚ ਮੈਂ ਇੰਗਲਿਸ਼ ਦੇ ਵਿੱਚ ਵੀ ਟਾਈਪ ਕੀਤਾ ਇੰਗਲਿਸ਼ ਰੀਡਰਸ ਵਾਸਤੇ। Dico sempre la verità a tutti. Dico ਮੈਂ ਦੱਸਦਾ ਹਾਂ ਜਾਂ ਮੈਂ ਕਹਿੰਦਾ ਹਾਂ, sempre ਹਮੇਸ਼ਾ, la verità ਸੱਚਾਈ, a tutti ਸਭ ਨੂੰ। ਮੈਂ ਹਮੇਸ਼ਾ ਸਾਰਿਆਂ ਨੂੰ ਸੱਚ ਬੋਲਦਾ ਹਾਂ ਜਾਂ ਸੱਚ ਦੱਸਦਾ ਹਾਂ। ਨੈਕਸਟ ਵਾਕ ਦੇਖ ਲੈਂਦੇ ਹਾਂ। Parlo a un insegnante di matematica. Parlo a un insegnante di matematica. Parlo ਮੈਂ ਗੱਲ ਕਰਦਾ ਹਾਂ, ਕਿਹਦੇ ਨਾਲ? ਇੱਕ ਟੀਚਰ ਦੇ ਨਾਲ, ਮੈਥ ਦੇ ਯਾਨੀ ਕਿ ਗਣਿਤ ਦੇ ਟੀਚਰ ਦੇ ਨਾਲ ਮੈਂ ਗੱਲ ਕਰਦਾ ਹਾਂ, matematica। Ho bisogno di aiuto. Ho bisogno di aiuto a fare i compiti. ਮੈਨੂੰ ਜ਼ਰੂਰਤ ਹੈ ਮਦਦ ਦੀ। ਕਿਸ ਦੇ ਲਈ?
ਹੋਮਵਰਕ ਕਰਨ ਦੇ ਵਿੱਚ ਮੈਨੂੰ ਮਦਦ ਦੀ ਜ਼ਰੂਰਤ ਹੈ। A fare i compiti ਮਤਲਬ ਕੰਮ ਕਰਨਾ, ਜਿਹੜਾ ਵੀ ਕੰਮ ਤੁਹਾਨੂੰ ਸਕੂਲੋਂ ਮਿਲਦਾ ਹੈ ਜਾਂ ਉਂਝ ਵੀ ਕੋਈ ਕੰਮ। Vado a fare un prelievo. Vado a fare un prelievo. Prelievo ਹੁੰਦਾ ਹੈ ਪੈਸੇ ਕਢਾਉਣ ਨੂੰ ਵੀ ਬੋਲਿਆ ਜਾਂਦਾ ਹੈ। ਇੱਕ ਹੁੰਦਾ ਜਦੋਂ ਅਸੀਂ ਆਪਣੇ ਖੂਨ ਦਾ ਸੈਂਪਲ ਦੇਣ ਜਾਂਦੇ ਹਾਂ, ਉਹਨੂੰ ਵੀ prelievo ਬੋਲਿਆ ਜਾਂਦਾ ਹੈ। Parlo a un cassiere per assistenza. Parlo a un cassiere per assistenza. Parlo ਮਤਲਬ ਮੈਂ ਗੱਲ ਕਰਦਾ ਹਾਂ ਕੈਸ਼ੀਅਰ ਦੇ ਨਾਲ, ਕਿਹਦੇ ਵਾਸਤੇ? ਮਦਦ ਦੇ ਲਈ। Assistenza ਕੀ ਹੁੰਦਾ? ਮਦਦ, ਜਿੱਦਾਂ ਕਿ aiuto ਹੁੰਦੀ ਆ। Invio un bonifico a un amico. ਮੈਂ ਭੇਜਦਾ ਹਾਂ ਇੱਕ ਟਰਾਂਸਫਰ। Bonifico ਦਾ ਮਤਲਬ ਹੁੰਦਾ ਬੈਂਕ ਟਰਾਂਸਫਰ ਕਰਨਾ ਕੋਈ ਪੈਸੇ ਵਗੈਰਾ। A un amico, ਇੱਕ ਦੋਸਤ ਨੂੰ। Deposito i soldi a un conto. Deposito i soldi a un conto. ਮੈਂ ਇੱਕ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਾਉਂਦਾ ਹਾਂ। Deposito ਦਾ ਮਤਲਬ ਹੁੰਦਾ ਮੈਂ ਜਮ੍ਹਾਂ ਕਰਾਉਂਦਾ ਹਾਂ, soldi ਮਤਲਬ ਪੈਸੇ। Richiedo ਮਤਲਬ ਮੰਗ ਕਰਦਾ, ਰਿਕੁਐਸਟ ਕਰਦਾ। Un prestito, prestito ਹੁੰਦਾ ਕਰਜ਼ਾ। A una banca, ਮੈਂ ਇੱਕ ਬੈਂਕ ਤੋਂ ਕਰਜ਼ੇ ਦੀ ਮੰਗ ਕਰਦਾ ਹਾਂ। Prestito ਹੁੰਦਾ ਉਧਾਰ, richiedo ਹੁੰਦਾ ਮੰਗ ਕਰਨਾ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਵੇਗੀ। ਜੇਕਰ ਵੀਡੀਓ ਮੇਰੀਆਂ ਪਸੰਦ ਆਉਂਦੀਆਂ ਨੇ ਤਾਂ ਲਾਈਕ ਕਰਨਾ ਤੁਹਾਡਾ ਬਣਦਾ ਹੈ। ਨੈਕਸਟ ਵਾਕ ਹੈ ਜੀ ਸਾਡਾ, Controllo il saldo a un bancomat. ਮੈਂ ਕੰਟਰੋਲ ਕਰਦਾ ਹਾਂ, ਜਾਣੀ ਕਿ ਮੈਂ ਚੈੱਕ ਕਰਦਾ ਹਾਂ। Saldo ਦਾ ਮਤਲਬ ਹੁੰਦਾ ਬਕਾਇਆ, ਜਿਹੜਾ ਕਿ ਬਚਦਾ ਹੈ ਆਪਣੇ ਬੈਂਕ ਅਕਾਊਂਟ ਦੇ ਵਿੱਚ, saldo ਬੋਲਿਆ ਜਾਂਦਾ ਉਸਨੂੰ। Un bancomat, ਇੱਕ ATM ਤੇ ਮੈਂ ਆਪਣਾ ਬਕਾਇਆ ਚੈੱਕ ਕਰਦਾ ਹਾਂ। Ricevo assistenza allo sportello. ਮੈਂ ਕਾਊਂਟਰ 'ਤੇ ਮਤਲਬ ਮਦਦ ਰਿਸੀਵ ਕਰਦਾ ਹਾਂ, ਲੈਂਦਾ ਹਾਂ। Sportello ਹੁੰਦੀ ਆ ਖਿੜਕੀ, ਜਿੱਦਾਂ ਕਿ ਵੱਖਰੀਆਂ ਵੱਖਰੀਆਂ sportello ਬਣੀਆਂ ਹੁੰਦੀਆਂ ਨੇ ਜਦੋਂ ਅਸੀਂ ਪੋਸਟ 'ਤੇ ਜਾਂ ਬੈਂਕ ਦੇ ਵਿੱਚ ਜਾਂਦੇ ਹਾਂ, ਅਤੇ ਉੱਥੇ ਮਦਦ ਵਾਲੀ sportello ਇੱਕ ਅਲੱਗ ਹੁੰਦੀ ਆ। Invio un pacco a un amico. Invio ਮਤਲਬ ਮੈਂ ਭੇਜਦਾ ਹਾਂ, un pacco ਇੱਕ ਪੈਕੇਜ ਜਾਣੀ ਕਿ ਪਾਰਸਲ, a un amico ਇੱਕ ਦੋਸਤ ਨੂੰ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ।
Compro francobolli allo sportello. Compro, ਮੈਂ ਖਰੀਦਦਾ ਹਾਂ, francobolli, stamps, allo sportello, counter ਤੋਂ ਜਾਂ ਖਿੜਕੀ ਤੋਂ। ਮੈਂ ਖਿੜਕੀ ਤੋਂ ਸਟੈਂਪਾਂ ਖਰੀਦਦਾ ਹਾਂ, ਜਿਹੜੀ ਕਿ ਅਸੀਂ ਕਿਸੇ ਵੀ ਆਪਣੇ ਜ਼ਰੂਰੀ ਦਸਤਾਵੇਜ਼ 'ਤੇ ਲਗਾਉਂਦੇ ਹਾਂ, ਉਹਨਾਂ ਨੂੰ ਬੋਲਿਆ ਜਾਂਦਾ ਫਰਾਂਕੋਬੋਲੀ ਜਾਂ ਬੋਲੋ ਵੀ ਬੋਲਿਆ ਜਾਂਦਾ ਹੈ। ਨੈਕਸਟ ਵਾਕ ਹੈ, Ricevo un avviso a casa. ਮੈਨੂੰ ਘਰ ਇੱਕ ਨੋਟਿਸ ਮਿਲਦਾ ਹੈ। ਜਦੋਂ ਵੀ ਅਸੀਂ ਬਾਹਰ ਅੰਦਰ ਹੁੰਦੇ ਹਾਂ ਤਾਂ ਪੋਸਤੇ ਵਾਲੇ ਸਾਡੇ ਪੋਸਤੇ ਵਾਲੇ ਲੈਟਰ ਬਾਕਸ ਦੇ ਵਿੱਚ ਆਵੀਜ਼ੋ ਛੱਡ ਜਾਂਦੇ ਨੇ ਕਿ ਆਪਣਾ ਪੈਕੇਜ ਵਗੈਰਾ ਜਾਂ ਕੋਈ ਵੀ ਆਪਣੀ ਜ਼ਰੂਰੀ ਪੱਤਰ ਆ, ਉਹ ਤੁਸੀਂ ਉੱਥੋਂ ਆ ਕੇ ਲੈ ਲਓ, ਜੇਕਰ ਤੁਸੀਂ ਉਹਨਾਂ ਨੂੰ ਨਹੀਂ ਮਿਲਦੇ। ਉਸ ਚੀਜ਼ ਨੂੰ ਬੋਲਿਆ ਜਾਂਦਾ ਆਵੀਜ਼ੋ। Ritiro una raccomandata a un ufficio postale. ਮੈਂ ਲੈਂਦਾ ਹਾਂ ਇੱਕ ਰਜਿਸਟਰਡ ਪੱਤਰ, ufficio postale ਹੁੰਦਾ ਡਾਕ ਘਰ ਤੋਂ। Raccomandata ਉਹ ਚੀਜ਼ ਹੁੰਦੀ ਆ ਜਦੋਂ ਅਸੀਂ ਕੋਈ ਕਿਸੇ ਨੂੰ ਲੈਟਰ ਭੇਜਦੇ ਹਾਂ, ਉਹਦਾ ਸਾਨੂੰ ਜੇ ਅਸੀਂ raccomandata ਭੇਜਦੇ ਹਾਂ, ਉਹ ਹੁੰਦੀ ਆ ਰਜਿਸਟਰਡ ਪੋਸਟ, ਜਿਹਦਾ ਸਾਨੂੰ ਪਤਾ ਲੱਗ ਜਾਂਦਾ ਕਿ ਅਗਲੇ ਕੋਲ ਮਿਲ ਗਈ ਆ ਅਗਲੇ ਨੂੰ ਕਿ ਨਹੀਂ ਮਿਲੀ। Faccio acquisti a un negozio vicino. ਮੈਂ ਨੇੜਲੇ ਸਟੋਰ ਤੋਂ ਖਰੀਦਦਾਰੀ ਕਰਦਾ ਹਾਂ। Faccio acquisti ਹੁੰਦਾ ਖਰੀਦਦਾਰੀ ਕਰਨਾ, ਕਿਸੇ ਵੀ ਚੀਜ਼ ਦੀ ਹੋ ਸਕਦੀ ਹੈ ਇਹ। Negozio ਹੁੰਦੀ ਹੈ ਦੁਕਾਨ, vicino ਹੁੰਦਾ ਆਪਣਾ ਨੇੜੇ। Rispondo a un messaggio. ਮੈਂ ਇੱਕ ਮੈਸੇਜ ਦਾ ਜਵਾਬ ਦਿੰਦਾ ਹਾਂ। Rispondo ਮਤਲਬ ਹੁੰਦਾ ਮੈਂ ਜਵਾਬ ਦਿੰਦਾ ਹਾਂ। Messaggio, message. Faccio attenzione a quello che mangio. ਮੈਂ ਇਸ ਗੱਲ 'ਤੇ ਧਿਆਨ ਦਿੰਦਾ ਹਾਂ। Faccio ਮਤਲਬ ਮੈਂ ਕਰਦਾ ਹਾਂ, attenzione ਹੁੰਦਾ ਧਿਆਨ, a quello ਉਸ 'ਤੇ, che mangio ਜਿਹੜਾ ਕਿ ਮੈਂ ਚੀਜ਼ ਖਾਂਦਾ ਹਾਂ। Vado a fare un giro in bicicletta. ਮੈਂ ਜਾਂਦਾ ਹਾਂ ਇੱਕ ਚੱਕਰ ਲਗਾਉਣ ਸਾਈਕਲ ਦੇ ਉੱਤੇ। Vado a fare un giro in bicicletta. Racconto una storia a mio figlio. Racconto ਮੈਂ ਸੁਣਾਉਂਦਾ ਹਾਂ ਜਾਂ ਮੈਂ ਦੱਸਦਾ ਹਾਂ, una storia ਇੱਕ ਕਹਾਣੀ, a mio figlio ਆਪਣੇ ਪੁੱਤਰ ਨੂੰ। Racconto al dottore come mi sento. ਮੈਂ ਡਾਕਟਰ ਨੂੰ ਦੱਸਦੀ ਹਾਂ ਜਾਂ ਦੱਸਦਾ ਹਾਂ ਕਿ ਮੈਂ ਕਿੱਦਾਂ ਦਾ ਮਹਿਸੂਸ ਕਰਦਾ ਹਾਂ ਜਾਂ ਕਰਦੀ ਹਾਂ।
ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇੱਦਾਂ ਦੀਆਂ ਵੀਡੀਓਜ਼ ਹੋਰ ਪਾਇਆ ਕਰੀਏ। Vado a controllare la pressione sanguigna. ਮੈਂ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਾਉਣ ਜਾ ਰਿਹਾ ਹਾਂ, ਮਤਲਬ ਚੈੱਕ ਕਰਨ ਜਾ ਰਿਹਾ ਆਪਣਾ ਬਲੱਡ ਪ੍ਰੈਸ਼ਰ। Pressione sanguigna ਹੁੰਦਾ blood pressure. Porto il bambino a fare un vaccino. Vaccino ਹੁੰਦਾ ਟੀਕਾ ਲਵਾਉਣਾ, ਕੋਈ ਵੀ ਕਿਸੇ ਵੀ ਚੀਜ਼ ਦਾ ਹੋ ਸਕਦਾ। ਮੈਂ ਲੈ ਕੇ ਜਾਂਦਾ ਹਾਂ ਆਪਣੇ ਬੱਚੇ ਨੂੰ ਟੀਕਾਕਰਨ ਦੇ ਲਈ। A che ora apre il negozio? A che ora apre il negozio? ਦੁਕਾਨ ਕਿੰਨੇ ਵਜੇ ਖੁੱਲ੍ਹਦੀ ਹੈ? ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੈਪੋਜੀਜ਼ੀਓਨੇ ਆ ਦਾ ਯੂਜ਼ ਵੀ ਦੱਸਿਆ ਹੈ। ਜ਼ਿਆਦਾਤਰ ਹਰ ਇੱਕ ਸੈਂਟੈਂਸ ਦੇ ਵਿੱਚ ਤੁਸੀਂ ਆ ਦੇਖਿਆ ਹੋਣਾ। La festa inizia a mezzanotte. Party ਅੱਧੀ ਰਾਤ ਨੂੰ ਸ਼ੁਰੂ ਹੁੰਦੀ ਹੈ। A mezzanotte, ਆ ਕੀ ਹੈ ਸਾਡੀ ਪ੍ਰੈਪੋਜੀਜ਼ੀਓਨੇ, ਜਿੱਦਾਂ ਕਿ ਇੰਗਲਿਸ਼ ਦੇ ਵਿੱਚ ਅਸੀਂ ਐਟ ਯੂਜ਼ ਕਰਦੇ ਹਾਂ। ਸਮ ਟਾਈਮ ਇਹਦਾ ਯੂਜ਼ ਫੋਰ ਦੀ ਤਰ੍ਹਾਂ ਹੁੰਦਾ, ਸਮ ਟਾਈਮ ਯੂਜ਼ ਇਹਦਾ ਟੂ ਦੀ ਤਰੀਕੇ ਦੇ ਨਾਲ ਹੁੰਦਾ। Faccio un regalo a mio padre. ਮੈਂ ਗਿਫਟ ਦਿੰਦਾ ਹਾਂ ਆਪਣੇ ਪਿਤਾ ਨੂੰ। ਜੇਕਰ ਤੁਸੀਂ ਹੋਰ ਵੀ ਚੰਗੇ ਤਰੀਕੇ ਦੇ ਨਾਲ ਲੈਂਗੁਏਜ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ 37555 33720 ਤੇ ਕਲਾਸ ਦੇ ਲਈ। Grazie a voi, like, share and subscribe my channel to watch more videos like this. ਧੰਨਵਾਦ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ।